ਉੱਨੀ ਸੌ ਪੈਂਹਠ ਵਿੱਚ ਭਾਰਤ ਤੇ pakistan ਦੀ ਲੜਾਈ ਹੋਈ, ਜਿਹਦੇ ਵਿੱਚ ਪੰਜਾਬ ਦਾ ਇੱਕ ਨੌਜਵਾਨ ਸ਼ਹੀਦ ਹੋਇਆ, ਰਣਮੰਡਲ ਸਿੰਘ। ਦੋਸਤੋ, ਉੱਨੀ ਸੌ ਪੈਂਹਠ ਵਿੱਚ ਭਾਰਤ ਦਾ ਬਹੁਤ ਸਾਰਾ ਹਿੱਸਾ pakistan ਦੱਬਣਾ ਚਾਹੁੰਦਾ ਸੀ ਤੇ ਰਣਮੰਡਲ ਸਿੰਘ ਉਸ ਵੇਲੇ ਜਿਹੜਾ ਛੁੱਟੀ ਆਇਆ ਹੋਇਆ ਸੀਗਾ। ਆ ਇੱਧਰ ਤੁਸੀਂ ਵੇਖ ਰਹੇ ਹੋ ਵੀ ਇੱਕ ਪਾਸੇ ਜਿਹੜੇ pakistan ਦੇ ਸੈਨਿਕਾਂ ਦੀਆਂ ਤਸਵੀਰਾਂ ਨੇ, ਦੂਜੇ ਪਾਸੇ ਜਿਹੜੇ ਆਪਣੇ ਭਾਰਤੀ ਫੌਜ ਆ, ਆਪਣੇ ਪੰਜਾਬ ਦੇ ਸੂਰਮੇ ਨੇ। ਤਾਂ ਦੋਸਤੋ, ਰਣਮੰਡਲ ਸਿੰਘ ਦੀ ਸ਼ਹੀਦੀ ਬਾਰੇ ਕੀ ਹੋਇਆ ਸੀ, ਆਪਾਂ ਉਹਨਾਂ ਦੇ ਦੋਸਤ ਤੋਂ ਜਾਣਕਾਰੀ ਲੈਂਦੇ ਆ, ਜਿਹੜੇ ਉਸ ਵੇਲੇ ਰਣਮੰਡਲ ਸਿੰਘ ਦੇ ਨਾਲ ਛੁੱਟੀ ਆਏ ਹੋਏ ਸੀ ਤੇ ਕਿਵੇਂ ਜਿਹੜੇ ਫੌਜ ਦੇ ਵਿੱਚ ਪਰਤੇ। ਤਾਂ ਇਸ ਗੁਰੂ ਘਰ ਵਿੱਚੋਂ ਬਾਬਾ ਜੀ ਹਾਲੇ ਵੀ ਬੈਠੇ ਨੇ ਤੇ ਆਜੋ ਸਾਰੀ ਗੱਲਬਾਤ ਕਰਦੇ ਆਂ।
ਫੌਜੀ ਰਣਮੰਡਲ ਸਿੰਘ ਜੀ, ਅ, ਸ਼ਹੀਦ ਫੌਜੀ ਰਣਮੰਡਲ ਸਿੰਘ ਜੀ ਦੇ ਖਾਸ ਯਾਰ ਦੋਸਤ ਤੇ ਉਹਨਾਂ ਦੇ ਨਾਲ ਹਨਾ ਫੌਜ ਦੇ ਵਿੱਚ ਰਹੇ, ਬਾਪੂ ਜੀ ਤੋਂ ਪੁੱਛਾਂਗੇ ਉਸ ਸਮੇਂ ਦੀ ਕਹਾਣੀ, ਉਸ ਸਮੇਂ ਦੀ ਸਟੋਰੀ, ਜੋ ਹਨਾ ਯੁੱਧ ਦੇ ਵਿੱਚ ਹੋਇਆ, ਜੋ ਲੜਾਈ ਹੋਈ, ਕਿਵੇਂ ਉਹ ਸ਼ਹੀਦ ਹੋਏ, ਸਾਰੀ ਗੱਲਬਾਤ ਆਪਾਂ ਬਾਪੂ ਜੀ ਨਾਲ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਛਾ ਬਾਪੂ ਜੀ, ਉਸ ਸਮੇਂ ਦੀ ਕੀ ਕਹਾਣੀ ਬਣੀ ਸੀ, ਕੀ ਗੱਲਬਾਤ ਬਣੀ ਸੀ, ਮਾੜਾ ਜਿਹਾ ਉਹਦੇ ਬਾਰੇ ਦੱਸੋਗੇ ਆਪਾਂ? ਰਣਮੰਡਲ ਸਿੰਘ ਅ, ਜੋ ਅਤਲਾ ਖੁਰਦ ਦੇ ਸ਼- ਸ਼ਹੀਦ ਫੌਜੀ ਹੋਏ ਨੇ, ਜਿਨ੍ਹਾਂ ਦੀ ਬਾਹਰ ਮਤਲਬ ਪ੍ਰਤਿਮਾ ਬਣੀ ਆ, ਬਹੁਤ ਸੋਹਣੀ, ਅ, ਜੋ ਯਾਦਗਾਰ ਬਣੀ ਆ, ਉਹਨਾਂ ਦੇ ਬਾਰੇ।
ਉਦੋਂ ਜੀ pakistan ਢਾਕੇ ਨੂੰ ਦੱਬ ਰਿਹਾ ਸੀ।
ਅੱਛਾ, pakistan ਢਾਕੇ
ਢਾਕੇ, ਹਾਂ, pakistan ਢਾਕੇ ਨੂੰ ਦੱਬਦਾ ਸੀਗਾ।
ਹਾਂ।
ਤੇ ਇੰਦਰਾ ਗਾਂਧੀ ਮਤਲਬ ਆਪਣਾ ਮੁਲਕ ਕਹਿਣ ਲੱਗੇ ਦੱਬਣ ਨਹੀਂ, ਇੰਦਰਾ ਗਾਂਧੀ ਹੁੰਦੀ।
ਅੱਛਾ, ਇੰਦਰਾ ਗਾਂਧੀ ਸੀ ਉਦੋਂ ਪ੍ਰਧਾਨ ਮੰਤਰੀ।
ਹਾਂ, ਇੰਦਰਾ ਗਾਂਧੀ ਸੀ ਹਾਂ ਜੀ।
ਉਧਰੋਂ pakistan ਦਾ ਕੌਣ ਸੀ?
ਉਹ ਮਤਲਬ ਭੁੱਟੋ ਦੀ ਕਹਾਣੀ ਕੋ ਹੋਰ ਸੀਗਾ।
ਬੈਨਜੀਰ ਭੁੱਟੋ ਤਾਂ ਨਹੀਂ?
ਹੈਂ, ਐ ਮੈਨੂੰ ਨਹੀਂ ਐਵੇਂ ਗੱਪ ਮਾਰਾਂ।
ਬੈਨਜੀਰ ਭੁੱਟੋ ਹਾਂ, ਅੱਛਾ, ਉਹ ਨਹੀਂ ਸੀ।
ਤੇ ਹਾਂ ਜੀ, ਉਹ ਮਤਲਬ ਦੱਬ ਰਿਹਾ ਸੀ, ਇਹ ਕਹਿੰਦੀ ਇਹ ਦੱਬਣ ਨਹੀਂ ਦਿੰਦੀ ਸੀ।
ਹਾਂਜੀ। ਹਾਂ।
ਫਿਰ ਉੱਥੇ ਯੁੱਧ ਹੋ ਗਿਆ।
ਹਾਂ।
ਯੁੱਧ ਹੋਏ ਤੋਂ ਬਾਅਦ ਫਿਰ ਗੱਲ ਮੁਕਾ, ਅਸੀਂ ਮਤਲਬ ਛੁੱਟੀ ਆਏ ਹੋਏ ਸੀ ਦੋਵੇਂ, ਰਣਮੰਡਲ ਵੀ ਮੈਂ ਵੀ।
ਅੱਛਾ। ਅੱਛਾ।
ਤੇ ਅਸੀਂ ਇਹਨੂੰ ਵੀ ਰਜਿਸਟਰੀ ਆ ਗਈ ਫੌਜ ਚੋਂ, ਮੈਨੂੰ ਵੀ ਆ ਗਈ ਵੀ ਆਪੋ ਆਪਦੇ ਪਲਟਨਾਂ 'ਚ ਪੁੱਜੋ।
ਹਾਂ, ਵੀ ਆ ਜਾਓ, ਯੁੱਧ ਲੱਗ ਗਿਆ। ਹਾਂ।
ਜਦੋਂ ਅਸੀਂ ਮਤਲਬ ਬੈਠੇ, ਮੇਰੇ ਕੋਲ ਰਜਿਸਟਰੀ ਲੈ ਕੇ ਆ ਗਿਆ।
ਹਾਂ।
ਮੈਂ ਕਿਹਾ, ਕਹਿੰਦਾ ਮੇਰੇ ਤਾਂ ਕਿ ਰਜਿਸਟਰੀ ਆ ਗਈ, ਆਪ ਜਾਣਾ। ਮੈਂ ਕਿਹਾ ਮੈਨੂੰ ਤਾਂ ਆਪ ਆਈ ਪਈ ਹੈ।
ਹਾਂ।
ਤੇ ਰੇਡੀਓ 'ਚ ਵੀ ਬਰਾਡਕਾਸਟ ਕਰਤਾ ਵੀ ਜਿਹੜਾ ਫੌਜੀ ਛੁੱਟੀ ਆਇਆ ਆਪੋ ਆਪਦੇ ਪਲਟਨਾਂ 'ਚ ਪੁੱਜੋ।
ਪਹੁੰਚੋ, ਠੀਕ ਹੈ।
ਹਾਂ, ਅਸੀਂ ਜੀ ਮਤਲਬ ਮੰਜੇ 'ਤੇ ਬੈਠਾ ਜੀ, ਇਹਨੇ ਚਿੱਠੀ ਜੀ ਲਿਖੀ ਜਾਂਦਾ ਸੀ। ਫਿਰ ਅਸੀਂ ਰੋਟੀ ਖਾਧੀ ਦੋਹਾਂ ਨੇ, ਰੋਟੀ ਖਾ ਕੇ ਦੋਵੇਂ ਅਸੀਂ ਆਪਣੇ ਪਲਟਨਾਂ ਨੂੰ ਪੁੱਜ ਗਏ।
ਹਾਂ।
ਇਹ ਤਾਂ ਵਗ ਗਿਆ ਜੰਮੂ ਢਾਕੇ ਕਨੀ, ਸ਼ੰਭੂ ਜੋੜੀਆਂ ਨੂੰ, ਤੇ ਮੈਂ ਪਲਟਣ ਸਾਡੀ ਤੀ ਇੱਧਰ ਢਾਕੇ 'ਚ, ਮੈਂ ਢਾਕੇ 'ਚ ਵਗ ਗਿਆ।
ਠੀਕ ਹੈ। ਹਾਂ। ਠੀਕ ਹੈ। ਹਾਂ। ਠੀਕ ਹੈ।
ਫਿਰ ਉਹ ਤੋਂ ਬਾਅਦ ਗੱਲ ਮੁਕਾ, ਮੇਰੇ ਮੇਰੀ ਬਦਲੀ ਹੋ ਗਈ ਮਤਲਬ ਚੀਨ ਦੇ ਬਾਰਡਰ 'ਤੇ, ਚੋਲਾ ਪੇਟਰਾ, ਉੱਥੇ ਬਹੁਤ ਵੱਡਾ, ਬਹੁਤ ਵੱਡਾ ਉਚਾਈ ਵਾਲੀ ਹੈ, ਅਠਾਈ ਹਜ਼ਾਰ ਅਠਾਈ ਹਜ਼ਾਰ ਸੌ ਫੁੱਟ 'ਤੇ ਰਿਹਾਇਸ਼ ਸੀ ਸਾਡੀ।
ਅੱਛਾ। ਹਾਂ। ਫੁੱਟ। ਅੱਛਾ।
ਉੱਥੇ ਬੰਦਾ ਤਿੰਨ ਮਹੀਨੇ ਪਲਟਣ ਰਹਿੰਦਾ, ਤਿੰਨ ਮਹੀਨੇ ਤੋਂ ਬਦਲੀ ਕਰ ਦਿੰਦੇ ਨੇ।
ਠੀਕ ਹੈ।
ਜਦੋਂ ਬਦਲੀ ਨਾ ਕਰੀ ਸਾਨੂੰ, ਮਤਲਬ ਜਿਹੜੀ ਮਰ ਆਹ ਗੋਰਖਾ ਆਈ ਜੀ ਆਰ, ਉਹ ਆਈ, ਉਹਨਾਂ ਦੇ ਅਸੀਂ ਥੱਲੇ ਉਤਰੇ, ਉਹਨਾਂ ਦੇ ਫਾਇਰ ਸ਼ੁਰੂ ਕਰਤਾ।
ਹਾਂ। ਅੱਛਾ।
ਮੁੜ ਕੇ ਸਾਨੂੰ ਫੇਰ ਲਾਤਾ ਉੱਥੇ ਹੀ।
ਅੱਛਾ।
ਅਸੀਂ ਜੈਕਾਰਾ ਛੱਡ ਕੇ ਫੇਰ ਮਤਲਬ ਆਪਦੇ ਥਾਂ 'ਤੇ ਆ ਗਏ। ਉਦੋਂ ਬਾਅਦ ਫੇਰ ਦੋ ਤਿੰਨ ਮਹੀਨੇ ਰਹੇ, ਫਿਰ ਮਰੱਟੇ ਵਾਗੇ, ਪਤਾ ਨਹੀਂ ਹੋਰ ਕਿਹੜੀ ਮਦਰਾਸੀ, ਉਹ ਮੈਂ ਨੌਕਰੀ ਉਹਨਾਂ ਨਾਲ ਕਰੀ।
ਹਾਂ। ਹਾਂ। ਹਾਂ।
ਤਿੰਨ ਚਾਰ ਵਾਰੀ ਸਾਡੀ ਬਦਲੀ ਹੋਈ, ਸਾਨੂੰ ਸਾਲ ਲੱਗ ਗਿਆ ਸਾਡੇ ਪੈਰਾਂ ਹੱਥਾਂ 'ਤੇ।
ਮਤਲਬ ਸਿੱਖਾਂ ਤੋਂ ਦਬਦੇ ਸੀ।
ਹਾਂ, ਡਰਦੇ ਸੀ ਤੇ ਹਾਂ ਉਹਨਾਂ ਦੇ ਫਾਇਰ ਸ਼ੁਰੂ ਕਰ।
ਹਾਂ, ਅੱਛਾ, ਹੋਰ ਪਲਟਣ ਜਾਇਆ ਕਰੇ, ਉਹਨੂੰ ਭਜਾ ਦਿਆ ਕਰਨ।
ਹਾਂ, ਨਾਲਾ ਸਾਹਮਣੇ ਸੀ ਸਾਡੇ, ਮੀਲ ਡੂਢ ਮੀਲ ਨਾਲਾ ਚੌੜਾ ਸੀ। ਉਹਦੇ ਪਰਲੇ ਪਾਸੇ ਉਹਨਾਂ ਦੇ ਹੋਸ਼ ਲੱਗੇ ਸੀ, ਉਰਲੇ ਪਾਸੇ ਸਾਡੇ ਸੀਗੇ ਤੰਬੂ।
ਅੱਛਾ। ਅੱਛਾ ਅੱਛਾ ਅੱਛਾ, ਠੀਕ ਹੈ।
ਤੇ ਉੱਥੇ ਬਰਫ਼ ਦੀ ਕੰਮ ਦੀ ਦਿਨ ਰਾਤ ਬਰਫ਼ ਹੀ ਮਤਲਬ ਚੱਲ ਨਾ ਤੱਕ ਸੂਰਜ ਸਾਲ ਅਸੀਂ ਦੇਖਿਆ ਨਹੀਂ, ਸਾਲ ਭਰ ਸੂਰਜ ਨਹੀਂ ਦੇਖਿਆ ਜਮਾ ਨਾ ਨਾ।
ਅੱਛਾ, ਦੇਖੀ ਨਹੀਂ। ਅੱਛਾ ਅੱਛਾ, ਫਿਰ ਸ਼ਹੀਦ ਜਿਹੜੇ ਰਣਮੰਡਲ ਸਿੰਘ ਸੀਗੇ, ਇਹਨਾਂ ਦੀ ਬਹਾਦਰੀ ਦਾ, ਇਹਨਾਂ ਦੀ ਸ਼ਹੀਦੀ ਬਾਰੇ ਦੱਸੋ।
ਇਹਦੇ ਮਤਲਬ ਉਦੋਂ ਬਾਅਦ ਫਿਰ ਸ਼ਹੀਦੀ ਬਾਰੇ ਉਦੋਂ ਬਾਅਦ ਫਿਰ ਸਾਡੀ ਇਹਨਾਂ ਪਲਟਣ ਇਹਨਾਂ ਦੀ ਪਲਟਣ ਨੇ ਬਦਲੀ ਕਰੀ।
ਹਾਂ।
ਸਾਈਕਲ ਸਿੱਖ ਸੀਗਾ ਇਹ, ਇਹਨੇ ਆ ਕੇ ਇਹ ਆਏ, ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਡੇ ਪਿੰਡ ਵਾਲਾ ਰਣਮੰਡਲ ਸ਼ਹੀਦ ਹੋ ਗਿਆ।
ਅੱਛਾ। ਅੱਛਾ।
ਮਹਾ ਕਿਵੇਂ ਹੋਇਆ ਇਹ ਪੁੱਛਿਆ, ਕਹਿੰਦਾ ਜਹਾਜ਼ ਦੀ ਸ਼ੈਲਿੰਗ ਹੋ ਗਈ ਉੱਤੋਂ ਦੀ, ਉਹਦੇ ਵਿੱਚ ਆ ਗਿਆ।
ਹਾਂ।
ਕਹਿੰਦਾ ਤਿੰਨ ਬੋਰੀਆਂ ਖੋਖਿਆਂ ਦੀਆਂ ਰੌਂਦਾਂ ਦੀਆਂ ਹੇਠੋਂ ਚੱਕੀਆਂ, ਮਤਲਬ ਗੋਲੀਆਂ ਜਿਹੜੀਆਂ ਡਿੱਗੀਆਂ ਲਵੇ, ਰੌਂਦ ਨਿਕਲ ਜਾਂਦਾ, ਖੋਖਾ ਥੱਲੇ ਡਿੱਗ ਪੈਂਦਾ।
ਅੱਛਾ। ਅੱਛਾ, ਜਿਹੜੀਆਂ ਉੱਤੋਂ ਚੱਲੇ। ਡਿੱਗ ਪੈਂਦਾ, ਠੀਕ ਹੈ।
ਮਸ਼ੀਨ ਹੈ ਕਹਿੰਦਾ ਹੇਠ ਹੇਠ ਦੀ ਮੇਖ ਜੀ ਚੜ੍ਹਦੀ ਉਹਦੇ, ਐਂ ਕਹਿੰਦਾ ਇੰਨੇ ਰੌਂਦ ਫਾਇਰ ਕਰੇ ਇਹਨਾਂ ਨੇ।
ਹਾਂ ਹਾਂ। ਅੱਛਾ, ਇੱਕਦਮ
ਹਾਂ, ਲਗਾਤਾਰ ਕਰੀ ਗਏ, ਕੰਨ ਲੱਗੀ ਤੀ।
ਬਾਰਿਸ਼ ਬਾਰਿਸ਼ ਹੋ ਗਈ, ਉੱਪਰੋਂ ਜਹਾਜ਼ ਵਾਲੀ ਫਾਇਰਿੰਗ ਹੋ ਗਈ।
ਹਾਂ ਉਹਦੇ, ਹਾਂ ਜੀ, ਉਹਦੇ ਬੈਰਲਾ ਦੋ ਤਿੰਨ ਚੜ੍ਹਦੀਆਂ, ਜੋ ਬੈਲ ਗਰਮ ਹੋ ਗਈ ਦੂਜੀ ਚੜ੍ਹਾ ਦਿੰਦੇ ਨੇ, ਬੈਲ ਪੱਟ ਜਾਂਦੀ ਆ।
ਅੱਛਾ, ਫਿਰ ਉਹਨਾਂ ਦੀ ਜਿਹੜੀ ਸ਼ਹੀਦ ਦੀ ਸ਼ਹੀਦਾਂ ਦੀ ਜਿਹੜੀ ਉਹ ਹੁੰਦੀ ਆ ਲਾਸ਼ ਹੁੰਦੀ ਆ, ਉਹ ਮਿਲ ਗਈ ਸੀ?
ਹਾਂ ਜੀ, ਹਾਂ, ਤੇ ਚੱਕ ਕੇ ਲਿਆਂਦੀ ਵਾਪਸ।
ਅੱਛਾ, ਫਿਰ ਉਹ ਇੱਥੇ ਦਾਹ ਸੰਸਕਾਰ ਕੀਤਾ।
ਉੱਥੇ ਉਦੋਂ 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 ਉੱਥੇ ਦਾਹ ਕਰਦੇ ਜੀ, ਉਦੋਂ ਇੱਥੇ ਆਉਣ ਨਹੀਂ ਦਿੰਦੇ ਸੀ ਨਾ।
ਅੱਛਾ ਅੱਛਾ, ਉਹ ਆਉਣ ਨਹੀਂ ਦਿੰਦੇ ਸੀ ਉਦੋਂ, ਉੱਥੇ ਦਾਹ ਸੰਸਕਾਰ ਕਰ ਦਿੰਦੇ ਸੀ।
ਹਾਂ ਹਾਂ ਜੀ, ਆਹ ਆਹ ਗੱਲਬਾਤ ਹੋਈ ਹੈ।
ਅੱਛਾ, ਫਿਰ ਆਹ ਯਾਦਗਾਰ ਬਹੁਤ ਸੋਹਣੀ ਬਣਾਈ ਹੈ, ਹਨਾ?
ਯਾਦ ਕਰੇ। ਹਾਂ ਜੀ, ਸਾਰੇ ਨਗਰ ਨੇ ਬਣਾਈ ਹੈ, ਬਹੁਤ ਵਧੀਆ। ਉਹਨਾਂ ਦੇ ਰਿਸ਼ਤੇਦਾਰਾਂ ਨੇ, ਉਹਨਾਂ ਦੇ ਨੇ, ਉਹਦੇ ਭਾਈਆਂ ਨੇ, ਉਹਦੀਆਂ ਭੈਣਾਂ ਨੇ ਅਤੇ ਉਹਨਾਂ ਨੇ ਅਤੇ ਨਗਰ ਨੇ ਬਣਾਈ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਅੱਛਾ, ਜਿਵੇਂ ਹੁਣ ਅੱਜ ਕੱਲ੍ਹ ਜਿਵੇਂ ਫੌਜੀ ਸ਼ਹੀਦ ਹੋ ਜਾਂਦੇ ਨੇ, ਕੁਛ ਨਾ ਕੁਛ ਮਿਲਦਾ, ਉਦੋਂ ਕੀ ਮਿਲਦਾ ਹੁੰਦਾ ਸੀਗਾ?
ਉਦੋਂ ਤਾਂ ਜ- ਜਿਹਦਾ ਚੰਗਾ ਉਹ ਕਰਿਆ ਉਹਨੂੰ ਜ਼ਮੀਨ ਦੇ ਕੱਟ ਦਿੰਦੇ ਪੰਜਾਹ ਦਸ ਕਿੱਲੇ ਜਾਂ ਵੀਹ ਕਿੱਲੇ ਪੱਚੀ।
ਅੱਛਾ, ਰਣਮੰਡਲ ਸਿੰਘ ਨੂੰ ਕੀ ਕਰਿਆ ਸੀਗਾ?
ਇਹਨੂੰ ਇਹਨੂੰ ਬਾਰਾਂ ਕਿੱਲੇ ਖਨੇ ਪੰਦਰਾਂ ਕਿੱਲੇ ਜ਼ਮੀਨ ਦੇ ਕੱਟੇ ਸੀ।
ਅੱਛਾ, ਪੰਜਾਹ ਇਕਵੰਜਾ ਕਹਿੰਦੇ ਸੀ ਤੁਸੀਂ?
ਉਹ ਇਹਦੀ ਮਾਂ ਉਹਦਾ ਮੈਂ ਭੁੱਲ ਭੁੱਲ ਗਿਆ ਹੁਣ।
ਹਾਂ ਹਾਂ।
ਬਾਰਾਂ ਕਿੱਲੇ ਕੱਟੇ ਸੀਗੇ, ਬਾਰਾਂ ਕਿੱਲਿਆਂ ਚੋਂ ਫਿਰ ਇਹ ਇਹਦੇ ਪਿਓ ਨੇ ਕਾਗਜ਼ ਜਿਹੜੇ ਗੌਰਮੈਂਟ ਨੇ ਦਿੱਤੇ ਸੀ, ਉਹ ਉਹ ਆਪਦੀ ਸਮਝ ਲੈ ਬੁੜੀ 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 ਨਾਲ ਲੜਿਆ ਹੋਇਆ ਸੀ, ਬੁੜੀ ਨੂੰ ਦਿੱਤੇ ਨਹੀਂ, ਜੇਬ 'ਚ ਹੀ ਰੱਖੇ ਨੇ।
ਹੂੰ। ਘਰੇ ਫੜਾਈ ਨਹੀਂ ਇਹ। ਹਾਂ
ਉਹ ਤੋਂ ਮਗਰੋਂ ਮੁੰਡਿਆਂ ਨਾਲ ਲੜ ਪਿਆ, ਉਹ ਜੇਬ 'ਚ ਗੱਲ ਮਕਾ ਮਰੇ ਪਏ ਦਾ ਪਤਾ ਲੱਗਿਆ, ਉਹ ਲੰਘ ਗਿਆ ਟਾਈਮ।
ਹਾਂ,
ਊਂ ਇਹਨੂੰ ਇਕਵੰਜਾ ਲੱਖ ਰੁਪਈਆ ਇਹਨਾਂ ਨੂੰ ਮਿਲ ਗਿਆ।
ਮਿਲ ਗਿਆ, ਠੀਕ ਹੈ।
ਹਾਂਜੀ,
ਅੱਛਾ, ਤਿੰਨ ਸਾਢੇ ਤਿੰਨ ਲੱਖ ਰੁਪਇਆ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਦੀ ਉਸਾਰੀ ਵਾਸਤੇ ਵੀ ਦਿੱਤਾ ਪਰਿਵਾਰ ਨੇ, ਹਨਾ?
ਦਿੱਤਾ ਜੀ, ਹਾਂ ਦਿੱਤਾ।
ਠੀਕ ਹੈ।
ਹਾਂ,
ਅੱਛਾ ਬਾਪੂ ਜੀ, ਮਤਲਬ ਕਿ ਜਿਵੇਂ ਕੋਈ ਸ਼ਹੀਦ ਹੋ ਜਾਂਦਾ ਨਾ ਪਿੰਡ ਦੇ ਵਿੱਚ, ਉਹਦੀ ਇਸ ਤਰ੍ਹਾਂ ਦੀ ਯਾਦਗਾਰ ਬਣਨੀ ਚਾਹੀਦੀ ਹੈ।
ਚਾਹੁੰਦੇ ਆ ਚੰਗਾ ਬੰਦਾ ਹੋਵੇ ਜੀ, ਜਿਹੜਾ ਕੋਈ ਹਰੇਕ ਦੀ ਤਾਂ ਕਦੋਂ ਬਣਦੀ ਹੈ। ਜੇ ਹੁਣ ਅਗਲਾ ਰਾਹ 'ਚ ਮਰ ਗਿਆ, ਜਾਂਦਾ ਆਉਂਦੀ ਮਰ ਗਿਆ ਜਾਂ ਹਾਂ ਹਾਂ ਚਾਹੀਦਾ ਤਾਂ ਹੈ ਤਾਂ ਨਗਰ ਦੇ ਸਾਰੇ ਬਣਾਉਣ ਦੇ, ਸਾਡੇ ਨਗਰ ਨੇ ਪਰ ਹੈਂ।
ਹਾਂ, ਨਹੀਂ ਨਹੀਂ ਨਹੀਂ, ਜਿਵੇਂ ਫੌਜ ਦੇ ਵਿੱਚ ਹੈ ਨਾ ਸ਼ਹੀਦ ਹੁੰਦਾ, ਜਦੋਂ ਲੜ ਕੇ ਸ਼ਹੀਦ ਹੁੰਦਾ। ਹਾਂਜੀ ਹਾਂ, ਬਹੁਤ ਰੂਹ ਖੁਸ਼ ਹੋਈ ਜੀ ਦੇਖ ਕੇ। ਜਦੋਂ ਕਿਸੇ ਯੋਧੇ ਦਾ ਮੁੱਲ ਪੈਂਦਾ ਨਾ, ਰੂਹ ਖੁਸ਼ ਹੁੰਦੀ ਹੈ, ਖਿੜਦੀ ਆ ਰੂਹ।
ਹਾਂਜੀ ਹਾਂ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਧੰਨਵਾਦ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨ।
ਅੱਛਾ ਬਾਪੂ, ਤੁਹਾਡੇ ਮਿੱਤਰ ਸੀ ਇਹ?
ਹਾਂ, ਜਮਾਂ ਵਧੀਆ, ਆਉਣ ਜਾਣ ਵਾਲੇ ਵਧੀਆ, ਕੱਸੇ ਬੱਕਰੀਆਂ ਢਾਂਡੇ ਇਕੱਠੇ ਚਾਰਦੇ ਰਹੇ ਮੈਸਾਂ ਮੂਸਾਂ। ਹਾਂ, ਉਹ 'ਚ ਬਸ ਉਹੀ ਵਗ ਗਿਆ ਆਪਦੇ ਘਰ ਦੀ ਉਹ 'ਚ ਤਕਲੀਫ 'ਚ ਹੀ।
ਅੱਛਾ, ਫੌਜ ਵਿੱਚ ਭਰਤੀ ਕਿਵੇਂ ਹੋਏ ਸੀ?
ਘਰੋਂ ਗਰੀਬ ਸੀਗੇ?
ਹਾਂ।
ਅੱਛਾ, ਫੌਜ ਚ ਵਗ ਗਏ ਸੀ?
ਹਾਂ, ਛੀਂਬਿਆਂ ਛੀਂਬਿਆਂ ਵਾਲਾ ਮੁੰਡਾ ਸੀ।
ਛੀਮਿਆਂ ਦਾ ਮੁੰਡਾ ਸੀ?
ਹੂੰ।
ਅੱਛਾ ਜੀ।
ਪਰਿਵਾਰ ਵੱਡਾ ਸੀ, ਤੈਨੂੰ ਮੈਂ ਤੈਨੂੰ ਫਿਰ ਇੱਥੇ ਇੱਧਰ ਬਾਣਾ ਵੀ ਫੌਜ 'ਚ ਜਾ ਕੇ ਦੇਖ ਲਈਏ।
ਅੱਛਾ, ਤੁਹਾਡੇ ਨਾਲ ਖੇਡਦਾ ਹੁੰਦਾ ਸੀ?
ਹਾਂ, ਖੇਡਦਾ ਰਿਹਾ ਸਾਡੇ ਨਾਲ ਇੱਥੇ ਪੂਰਾ ਜੀ। ਪਿੰਡ ਘਰ ਆ ਇਹਨਾਂ ਦਾ ਇੱਥੇ, ਉਹ ਜਗ੍ਹਾ ਜਿਹਦੇ ਕਲੀ ਕਲੀ ਵਾਲੀ, ਉਹਦੇ ਮਗਰਲੇ ਪਾਸੇ ਘਰ ਆ ਇਹਨਾਂ ਦਾ ਉੱਥੇ। ਪਹਿਲਾਂ ਪਹਿਲਾਂ ਇਹਦੀ ਉੱਥੇ ਘਰੇ ਵੀ ਜਗ੍ਹਾ ਬਣਵਾਈ ਤੀ, ਫਿਰ ਇਹ ਕਹਿੰਦਾ ਵੀ ਯਾਦਗਾਰ ਬਾਹਰ ਬਣ ਜੇ ਉਰੇ।
ਅੱਛਾ, ਤਾਂ ਫਿਰ ਅੱਛਾ ਅੱਛਾ ਤੁਹਾਨੂੰ ਜਦੋਂ ਮਤਲਬ ਇਹ ਸ਼ਹੀਦ ਹੋਏ, ਪਿੰਡ ਵਿੱਚ ਪਤਾ ਲੱਗਿਆ, ਤੁਹਾਨੂੰ ਪਤਾ ਲੱਗਿਆ ਤਾਂ ਕਿੰਨਾ ਕੁ ਦੁੱਖ ਹੋਇਆ?
ਬੋਲ- ਹਾਂ। ਕਿੰਨਾ ਕੁ ਬੜਾ ਪਿੰਡ ਨੇ ਯਾਰ ਸੋਗ ਬਣਾਇਆ, ਰੋਟੀ ਟੁੱਕ ਕਿਸੇ ਦੇ ਨਹੀਂ ਪੱਕਿਆ, ਉਹ ਲਾਲੋ ਲਾਲ ਧਰਤੀ ਹੋ ਗਈ।
ਅੱਛਾ, ਤੁਹਾਨੂੰ ਕਿੰਨਾ ਕੁ ਦੁੱਖ ਹੋਇਆ ਸੀ?
ਬੜਾ ਬੜਾ ਦੁੱਖ ਹੋਇਆ ਜੀ, ਜਿੰਨਾ ਕਹਦੇ ਸਾਡੇ ਤਾਂ ਪਿੰਡ ਨੇ ਬੜਾ ਦੁੱਖ ਮਨਾਇਆ।
ਜੀ। ਅੱਛਾ।
ਜਿੱਡਾ ਕਹਦੇ ਇਹਦੀ ਮਾਂ ਰੋਂਦੀ ਨਾ ਚੱਲੀ ਜਾਇਆ ਕਰੇ।
ਅੱਛਾ ਜੀ।
ਹੋਰ।
ਅੱਛਾ, ਵਿਆਹੇ ਹੋਏ ਸੀਗੇ ਜਦੋਂ ਇਹ ਸ਼ਹੀਦ ਹੋਏ?
ਨਾ, ਵਿਆਹ ਹੈ ਨਹੀਂ ਸੀ ਵਿਚਾਰਾ।
ਅੱਛਾ, ਕੁਵਾਰਾ ਸੀ।
ਕੁਆਰਾ ਸੀ, ਹਾਂ।
ਅੱਛਾ, ਤੇ ਸ਼ੁਕਰੀਆ ਬਾਪੂ ਜੀ ਬਹੁਤ ਬਹੁਤ।
ਤੇ ਬਾਕੀ ਹੋਰ ਹੈ ਜੀ, ਜਵਾਨੀ ਵਾਲਾ ਸੋਹਣਾ ਸੀ।
ਅੱਛਾ।
ਗਾਡਰ ਵਰਗਾ ਜਵਾਨ ਸੀ।
ਠੀਕ।
ਗੋਰਾ ਸ਼ੋ, ਮਾੜੀ ਮਾੜੀ ਲੂਈ ਲੂਈ ਦਾੜੀ ਦੀ, ਆ ਇੱਥੇ ਫਿਟਕੀ ਲੱਗੀ ਹੁੰਦੀ। ਜਦੋਂ ਆਉਂਦਾ ਛੁੱਟੀ, ਖੜਪ ਖੜਪ ਪੈਰ ਵੱਜਦੇ, ਹਰੇਕ ਨੂੰ ਜੱਫੀ ਪਾ ਕੇ ਮਿਲ ਕੇ ਜਾਂਦਾ।
ਅੱਛਾ ਜੀ।
ਹਾਂਜੀ।
ਠੀਕ।